ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ ਜੀ। ਲਓ ਜੀ, ਇੱਧਰ ਅੱਜ ਜੌਹਲ ਸਾਹਿਬ ਦੁਪਹਿਰੇ ਗਏ ਸੀ ਦਰਿਆ ਵੱਲ ਪਾਣੀ ਦੇਖਣ। ਕਾਫੀ ਪਾਣੀ ਆ ਗਿਆ ਦਰਿਆ ਵਿੱਚ ਤੇ ਇਹ ਅੱਜ ਸੰਗੋਵਾਲ ਵੱਲ ਦੇਖਣ ਗਏ ਸੀਗੇ। ਕਹਿੰਦੇ ਉੱਧਰ ਦੇਖ ਕੇ ਆਉਂਦੇ ਵੀ ਇੱਧਰੋਂ ਤਾਂ ਜਾਂਦੇ ਰਹਿੰਦੇ, ਖੂਹ ਵੱਲ ਗੇੜਾ ਵੱਜਦਾ ਰਹਿੰਦਾ ਹੈ ਤੇ ਗਾਂਹ ਜਾ ਆਉਂਦੇ ਹੁੰਦੇ ਆ। ਪਾਣੀ ਬਹੁਤ ਆਇਆ ਆ। ਇੱਧਰ ਸੁਲਤਾਨਪੁਰ ਲੋਧੀ ਵੱਲ ਤਾਂ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਪਾਣੀ ਅੱਗੇ ਤਾਂ ਜੀ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ। ਅੱਗ ਤਾਂ ਕਹਿੰਦੇ ਹੁੰਦੇ ਪਾਣੀ ਪਾ ਕੇ ਕੋਈ ਬੁਝਾ ਦੂ, ਤੇ ਇਹਨੂੰ ਕੋਈ ਕੀ ਕਰੂਗਾ? ਇਹਨੂੰ ਤਾਂ ਜਿੱਧਰ ਨੂੰ ਧੱਕੇ ਨਾਲ ਜਾਣਾ ਤਾਂ ਨੁਕਸਾਨ ਹੀ ਕਰਨਾ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਸੀਗਾ ਤੇ ਆਪਾਂ ਲੱਗੇ ਸੀਗੇ ਸਬਜ਼ੀ ਬਣਾਉਣ, ਘਿਓ ਤੋਰੀਆਂ, ਤੋਰੀਆਂ ਦੀ ਸਬਜ਼ੀ। ਤੇ ਆਪਾਂ ਕੜਾਹੀ ਲਈ ਰੱਖ ਤੇ ਤੇਲ ਦਾ ਤੜਕਾ ਹੀ ਆਪਾਂ ਜ਼ਿਆਦਾਤਰ ਲਾਈਦਾ ਹਰ ਇੱਕ ਦਾਲ ਸਬਜ਼ੀ ਨੂੰ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਜੋ ਭੈਣ ਭਰਾ ਚੈਨਲ ਤੇ ਨਵੇਂ ਆਏ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਰਿਆਂ ਨੂੰ ਰਿਕੁਐਸਟ ਕਰਦੇ ਕਿ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਤੜਕਾ ਲਾਵਾਂਗੇ ਤੋਰੀਆਂ ਨੂੰ। ਛੋਟੀ ਥੋੜ੍ਹਾ ਦਾਲ ਸਬਜ਼ੀ ਦਾ ਹੀ ਆਪਾਂ ਬਣਾਇਆ ਬਲੌਗ, ਹੋਰ ਕੋਈ ਜ਼ਿਆਦਾ ਕੰਮ ਨਹੀਂ ਕੀਤਿਆਂ ਦਾ ਬਣਾਇਆ, ਕਿਉਂਕਿ ਦਿਨੇ ਸਰ੍ਹੋਂ ਵੀ ਅੜਾਈ ਸੀ ਤੇ ਹਲਦੀ ਵਗੈਰਾ ਵੀ ਸੁੱਕਣੇ ਵਗੈ ਪਾਈ ਸੀ ਅੱਜ ਕੱਢ ਕੇ, ਕਿਉਂਕਿ ਫਿਉਣੀ ਆ ਹਲਦੀ ਵੀ ਤੇ ਸਰ੍ਹੋਂ ਘਾਣੀ ਕਢਾਉਣੀ ਆ। ਤੇਲ ਮੁੱਕਾ ਆ ਘਰੇ, ਥੋੜ੍ਹਾ ਹੀ ਸੀਗਾ, ਬਸ ਇੱਕ ਦੋ ਦਿਨਾਂ ਦੇ ਤੜਕੇ ਜੋਗਾ ਰਹਿ ਗਿਆ। ਤੇ ਉਹ ਵੀਡੀਓ ਆਪਾਂ ਨਹੀਂ ਬਣਾ ਹੋਈ ਜੀ, ਅਸੀਂ ਦੋਨੇ ਜਾਣੇ ਤਾਂ ਕੰਮ ਲੱਗੇ ਸੀ, ਫਿਰ ਵੀਡੀਓ ਕਿਹਨੇ ਬਣਾਉਣੀ ਸੀਗੀ? ਤੇ ਵਿੱਚੇ ਮੈਂ ਕੱਪੜੇ ਧੋਂਦੀ ਸੀਗੀ। ਕਿਸੇ ਵੇਲੇ ਇੱਦਾਂ ਹੋ ਜਾਂਦਾ, ਕੰਮ ਜ਼ਿਆਦਾ ਇਕੱਠੇ ਹੋਏ ਹੁੰਦੇ ਆ ਤੇ ਫਿਰ ਨਹੀਂ ਵੀਡੀਓ ਬਣਾਉਣ ਦਾ ਸੂਤ ਲੱਗਦਾ, ਸਾਰੇ ਜੀ ਕੰਮ ਲੱਗ ਜਾਈਏ ਤਾਂ। ਲਓ ਜੀ, ਇੱਥੇ ਆਪਾਂ ਜੀਰਾ ਤੇ ਲਸਣ ਪਾ ਲਿਆ ਸੀਗਾ। ਸੌਰੀ ਜੀ, ਥੋੜ੍ਹੀ ਜਿਹੀ ਤੁਹਾਨੂੰ ਆਵਾਜ਼ ਵੀ ਮੇਰੀ ਹੋਰ ਤਰ੍ਹਾਂ ਲੱਗੂਗੀ, ਮੇਰਾ ਮੂੰਹ ਵਿੱਚੋਂ ਪੱਕਾ ਜਿਹਾ ਪਿਆ, ਉਹਦੇ ਕਰਕੇ ਬੋਲਣਾ ਔਖਾ ਜਿਹਾ ਹੋਇਆ। ਤੇ ਆਪਣੇ ਕੋਲੋਂ ਜੀ ਦੋ ਤਿੰਨ ਵੀਡੀਓ ਨਹੀਂ ਪਈ ਕਿਉਂਕਿ ਆਪਾਂ ਬਿਜ਼ੀ ਸੀਗੇ, ਪੇਕਿਆਂ ਵੱਲ ਪ੍ਰੋਗਰਾਮ ਸੀਗਾ। ਵਿਆਹ ਤਾਂ ਹੋ ਗਿਆ ਸੀ ਪਹਿਲਾਂ, ਤਾਂ ਬਾਅਦ ਵਿੱਚ ਉਹਨਾਂ ਨੇ ਪਾਠ ਕਰਾਇਆ ਸੀਗਾ ਖੁਸ਼ੀ ਦਾ।
ਵਿਆਹ ਪਹਿਲਾਂ ਜਾ ਕੇ ਪੰਜ ਬੰਦੇ ਜਾ ਕੇ ਵਿਆਹ ਲਿਆਏ ਸੀਗੇ ਕੁੜੀ ਨੂੰ ਅਤੇ ਮੁੰਡੇ ਨੂੰ। ਵਿਆਹ ਕਰਕੇ ਆ ਕੇ ਫਿਰ ਉਹਨਾਂ ਨੇ ਦੂਸਰੇ ਦਿਨ ਅਖੰਡ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਪ੍ਰਸ਼ਾਦਾ ਪਾਣੀ ਲੋਕਾਂ ਨੂੰ, ਰਿਸ਼ਤੇਦਾਰਾਂ ਨੂੰ, ਪਿੰਡ ਦਿਆਂ ਨੂੰ, ਸਭ ਨੂੰ ਛਕਾ ਦਿੱਤਾ ਸੀ। ਬਾਕੀ ਜੀ ਸਹੀ ਆ, ਜਿੱਦਾਂ ਜਿੰਨਾ ਖਰਚਾ ਘੱਟ ਹੋਵੇ ਉਨਾ ਹੀ ਠੀਕ ਆ। ਜ਼ਿਆਦਾ ਖਰਚਾ ਕਰਕੇ ਵੀ ਕੁੜੀ ਮੁ ਕੁੜੀ ਵਾਲਿਆਂ ਨੂੰ ਜਾਂ ਮੁੰਡੇ ਵਾਲਿਆਂ ਨੂੰ ਕੋਈ ਸ਼ਾਬਾਸ਼ ਨਹੀਂ ਮਿਲਣੀ, ਅਤੇ ਜੇ ਘੱਟ ਹੋਊਗਾ ਤਾਂ ਅਗਲੇ ਦਾ ਆਪ ਦਾ ਬਚਾਅ ਆ। ਅਤੇ ਆਪਾਂ ਉੱਥੇ ਇੱਦਾਂ ਨਹੀਂ ਵੀਡੀਓ ਜਿਹੀ ਬਣਾਈ, ਕਿਉਂਕਿ ਨਹੀਂ ਚੰਗਾ ਲੱਗਦਾ, ਕੋਈ ਵੀਡੀਓ 'ਚ ਆਉਣਾ ਚਾਹੁੰਦਾ, ਕੋਈ ਨਹੀਂ ਆਉਣਾ ਚਾਹੁੰਦਾ, ਅਤੇ ਨਾਲੇ ਆਪ ਨੂੰ ਖੁਦ ਨੂੰ ਨਹੀਂ ਚੰਗਾ ਲੱਗਦਾ ਵੀ ਹਰ ਇੱਕ ਥਾਂ ਜਾ ਕੇ ਕੈਮਰਾ ਕੱਢੀ ਫਿਰੀਏ, ਫੋਨ 'ਤੇ ਵੀਡੀਓ ਬਣਾਈਏ, ਹੈ ਨਾ। ਕੋਈ ਮਾਈਂਡ ਕਰਦਾ ਆ। ਇੱਕ ਦੋ ਵੀਡੀਓ, ਇੱਕ ਸ਼ਾਇਦ ਦੋ ਸੀਗੀਆਂ, ਪ੍ਰੋਗਰਾਮ ਹੀ ਸੀਗਾ ਆਪਣੇ ਕਿਸੇ ਦੇ, ਤਾਂ ਉੱਥੇ ਨੱਚਦਿਆਂ ਦੀ ਸੀਗੀ। ਉਹਨਾਂ ਨੇ ਥੋੜ੍ਹਾ ਜਿਹਾ ਇਤਰਾਜ਼ ਜਿਹਾ ਜ਼ਾਹਰ ਕੀਤਾ, ਨਾਲੇ ਉਹਦੇ ਵਿੱਚ ਉਹਨਾਂ ਦੀ ਕੋਈ ਸ਼ਕਲ ਨਹੀਂ ਸੀ ਆਉਂਦੀ ਅਤੇ ਆਪਣੀ ਮੈਂ ਹੀ ਸੀ ਨਾਲ ਨੱਚਦੀ। ਫਿਰ ਵੀ ਮੈਂ ਉਹ ਡਿਲੀਟ ਕਰ ਦਿੱਤੀਆਂ। ਮੈਂ ਕਿਹਾ ਆਪਾਂ ਕਾਹਨੂੰ ਕਿਸੇ ਦੀਆਂ ਗੱਲਾਂ ਸੁਣਨੀਆਂ, ਹੈ ਨਾ। ਅਤੇ ਅਗਲੇ ਨੂੰ ਨਹੀਂ ਚੰਗੀ ਲੱਗੀ ਤਾਂ ਅਗਲੇ ਨੇ ਕਹਿ ਦਿੱਤਾ ਸੀਗਾ ਵੀ ਗੱਲਾਂ ਗੱਲਾਂ 'ਚ, ਅਤੇ ਫਿਰ ਆਪ ਬੰਦਾ ਸਮਝ ਹੀ ਜਾਂਦਾ ਹੈ ਨਾ ਵੀ ਨਹੀਂ ਚੰਗਾ ਲੱਗਦਾ, ਤਾਂ ਆਪਾਂ ਉਹ ਡਿਲੀਟ ਕਰ ਦਿੱਤੀਆਂ ਸੀਗੀਆਂ। ਆਪਾਂ ਆਪਣੇ ਲਈ ਬਣਾਉਂਦੇ ਹਾਂ ਜੀ ਚੈਨਲ, ਆਪਣੇ ਲਈ ਚਲਾਇਆ ਆਪਾਂ, ਕਿਸੇ ਲਈ ਨਹੀਂ, ਹੈ ਨਾ। ਜੇ ਅਗਲੇ ਨੂੰ ਕੋਈ ਇਤਰਾਜ਼ ਆ ਤਾਂ ਆਪਾਂ ਅਗਲੇ ਦੀ ਵੀਡੀਓ ਪਾਉਣੀ ਵੀ ਨਹੀਂ ਚਾਹੀਦੀ। ਉੱਥੇ ਵੈਸੇ ਮੈਨੂੰ ਤਾਂ ਲੱਗਾ ਨਹੀਂ ਕਿਸੇ ਦਾ ਫੇਸ ਕਲੀਅਰ ਦਿਸਦਾ ਸੀਗਾ। ਚਲੋ ਮੈਂ ਸੀਗੀ ਨਾਲ ਨੱਚਦੀ ਅਤੇ ਮੈਂ ਉਹ ਵੀਡੀਓ ਪਾ ਦਿੱਤੀ, ਤਾਂ ਅਗਲਿਆਂ ਨੂੰ ਥੋੜ੍ਹਾ ਇਤਰਾਜ਼ ਜਿਹਾ, ਬੀਬੀਆਂ ਭੈਣਾਂ ਛੇਤੀ ਕਰ ਜਾਂਦੀਆਂ, ਫਿਰ ਆਪਾਂ ਕੱਟ ਦਿੱਤੀ ਉਹ। ਲਓ ਜੀ, ਇੱਥੇ ਆਪਾਂ ਤੜਕੇ ਲਾ ਲਿਆ ਸੀਗਾ ਤੋਰੀਆਂ ਨੂੰ, ਜਿੱਦਾਂ ਆਪਾਂ ਬਣਾਉਣੀ ਆ ਸਿੰਪਲ ਅਤੇ ਸਾਦੀ ਜਿਹੀ ਸਬਜ਼ੀ, ਆਪਾਂ ਜ਼ਿਆਦਾ ਕੁਛ ਨਹੀਂ ਇਹਦਾ ਪਾਈ ਪੂਈ ਦੇ ਮਸਾਲੇ ਵਗੈਰਾ। ਅਤੇ ਤੜਕਾ ਆਪਣਾ ਗਿਆ ਅਲੱਗ। ਆਪਾਂ ਥੋੜ੍ਹੀਆਂ ਰਸਮੀਆਂ ਜਿਹੀਆਂ ਤੋਰੀਆਂ ਬਣਾਈ ਦੀਆਂ ਆ, ਕਈ ਉਹ 'ਚ ਆਲੂ ਵੀ ਪਾ ਲੈਂਦੇ ਆ, ਅਸੀਂ ਆਲੂ ਨਹੀਂ ਪਾਉਂਦੇ ਜੀ। ਲਓ ਜੀ, ਇਹ ਆਪਾਂ ਛੋਟੇ ਗੈਸ 'ਤੇ ਕਰ ਦਿੱਤੀਆਂ ਅਤੇ ਹੁਣ ਆਪਾਂ ਗੁੰਨ ਲਾਂਗੇ ਆਟਾ। ਲਓ ਜੀ, ਆਟਾ ਆਪਾਂ ਲੱਗ ਪਏ ਸੀ ਗੁੰਨਣ ਅਤੇ ਕੁੜੀਆਂ ਆ ਗਈਆਂ ਸੀਗੀਆਂ ਆਪਣੇ ਕੋਲ। ਇੱਕ ਬੀਬੀ ਰਾਣੀ ਨੇ ਤਾਂ ਜਵਾਬ ਹੀ ਦੇ ਦਿੱਤਾ ਸੀ, ਕਹਿੰਦੀ ਮੈਂ ਨਹੀਂ ਖਾਣੀ ਰੋਟੀ, ਮੈਂ ਚਾਚੀ ਲੇਟ ਖਾਧੀ ਸ਼ਾਮੀ ਰੋਟੀ। ਅਤੇ ਇੱਕ ਖਾਊਗੀ ਆਪਣੇ ਕੋਲ ਕੁੜੀ ਰੋਟੀ।
ਇਹ ਇੱਧਰ ਆ ਜਾਂਦੀਆਂ ਤੇ ਜੀ ਆਪ ਤੋਂ ਵੀ ਇਹਨਾਂ ਦੇ ਨਾਲ ਬੈਠ ਕੇ ਰੋਟੀ ਖਾ ਹੋ ਜਾਂਦੀ ਹੈ, ਨਹੀਂ ਤਾਂ ਇਕੱਲੀ ਨੂੰ ਤਾਂ ਮੈਨੂੰ ਇਹ ਹੁੰਦਾ ਚਲੋ ਸਬਜ਼ੀ ਪਾਈ ਰੋਟੀ 'ਤੇ ਖਾਧੀ ਤੇ ਕੰਮ ਨਿਬੇੜਿਆ। ਇੰਨਾ ਸ਼ਾਮ ਨੂੰ ਨਹੀਂ ਸ਼ੌਂਕ ਜਿਹਾ ਨਾ ਰੋਟੀ ਫਿਰ ਖਾ ਹੁੰਦੀ, ਜੇ ਨਾਲ ਇਹ ਬੈਠੀਆਂ ਹੋਣ ਤੇ ਫਿਰ ਅਸੀਂ ਰੋਟੀ ਖਾ ਲਈਦੀ ਹੈ ਸੋਹਣੀ। ਲਓ ਜੀ, ਇੱਥੇ ਗਰਮੀ ਬਹੁਤ ਜ਼ਿਆਦਾ ਸੀਗੀ ਅਤੇ ਆਪਾਂ ਕੰਮ ਧੰਦੇ ਅੱਜ ਕਾਫੀ ਕੀਤੇ। ਜੇ ਕੋਈ ਆਪਣੇ ਕੋਲ ਹੁੰਦਾ ਨਿਆਣਾ ਨਿੱਕਾ ਤਾਂ ਫਿਰ ਵੀਡੀਓ ਬਣਾ ਦਿੰਦਾ, ਅਤੇ ਨਹੀਂ ਅੱਜ ਨਹੀਂ ਬਣੀ ਨਹੀਂ ਵੀਡੀਓ, ਆਪਾਂ ਇਹੀ ਬਸ ਦਾਲ ਸਬਜ਼ੀ ਦੀ ਬਣਾਈ ਆ। ਕੱਲ੍ਹ ਨੂੰ ਹੋ ਸਕਿਆ ਤੇ ਬਣਾਵਾਂਗੇ ਵੀਡੀਓ ਤੇ ਪਾਵਾਂਗੇ। ਲਓ ਜੀ, ਆਟਾ ਥੋੜ੍ਹਾ ਜਿਹਾ ਮੇਰੇ ਕੋਲੋਂ ਢਿੱਲਾ ਜਿਹਾ ਹੀ ਹੋ ਗਿਆ ਸੀ, ਵੀ ਪਾਣੀ ਥੋੜ੍ਹਾ ਜਿਹਾ ਵੱਧ ਪੈ ਗਿਆ ਸੀ ਅਤੇ ਪਰ ਫਿਰ ਵੀ ਸੈੱਟ ਆ ਗਈਆਂ ਰੋਟੀਆਂ, ਇੱਦਾਂ ਹੋਈਆਂ ਨਹੀਂ ਖਰਾਬ। ਮੈਨੂੰ ਡਰ ਲੱਗਦਾ ਸੀਗਾ ਵੀ ਜ਼ਿਆਦਾ ਪਤਲਾ ਆਟਾ ਹੋ ਗਿਆ। ਵੈਸੇ ਇਹ ਤਾਂ ਹੈ, ਜੇ ਨਰਮ ਆਟਾ ਹੋਵੇ ਤਾਂ ਰੋਟੀ ਵੀ ਨਰਮ ਹੀ ਆਉਂਦੀ, ਸੋਹਣੀ ਆਉਂਦੀ ਆ। ਅੱਜ ਜ਼ਿਆਦਾ ਟਾਈਮ ਮੈਂ ਗੁੰਨ ਕੇ ਰੱਖਿਆ ਵੀ ਨਹੀਂ ਆਟਾ ਰੈਸਟ 'ਤੇ, ਅਤੇ ਉਹਦੇ ਪਕਾਉਣ ਲੱਗ ਗਈ ਸੀ। ਹੋਰ ਜੀ ਜੀ ਪਾਣੀ ਤੋਂ ਤਾਂ ਬਹੁਤ ਡਰ ਲੱਗਣ ਡਿਆ, ਜਿੱਦਾਂ ਜਿੱਦਾਂ ਪਾਣੀ ਵਧੀ ਜਾਂਦਾ ਆ ਅਤੇ ਡਰ ਤਾਂ ਲੱਗਦਾ ਹੀ ਆ ਵੀ ਜਿਹੜੇ ਦਰਿਆ ਕੰਢੇ ਬੈਠੇ ਉਹਨਾਂ ਦਾ ਕਿੰਨਾ ਨੁਕਸਾਨ ਆ, ਅਤੇ ਫਸਲਾਂ ਦਾ ਵੀ ਤਾਂ ਜੀਆ ਜੰਤ ਦਾ ਵੀ ਸਭ ਦਾ ਨੁਕਸਾਨ ਆ ਜੀ। ਇੱਧਰ ਜਿਹੜਾ ਸੁਲਤਾਨਪੁਰ ਲੋਧੀ ਵੱਲ ਪਿੰਡ ਆ ਕੁਛ, ਅੱਜ ਦੇਖਦੇ ਸੀਗੇ ਖਬਰਾਂ, ਨਿਊਜ਼ ਦੇਖਦੇ ਸੀ ਤਾਂ ਉਹਦੇ ਵਿੱਚ ਉਹ ਦੱਸਦੇ ਸੀ ਵਿਚਾਰੇ ਬਹੁਤ ਜਿਹੜੇ ਡੇਰਿਆਂ ਵਾਲੇ ਖੂਹਾਂ 'ਤੇ ਰਹਿੰਦੇ ਆ ਤਾਂ ਬਹੁਤ ਪਰੇਸ਼ਾਨ ਹੋਏ ਆ। ਕਹਿੰਦੇ ਮੱਝਾਂ ਦਾ ਵੀ ਔਖਾ, ਪਸ਼ੂਆਂ ਦਾ ਵੀ, ਅਤੇ ਸਾਡਾ ਆਪਣਾ ਵੀ ਔਖਾ ਵੀ ਕਿਸ਼ਤੀਆਂ 'ਚ ਅਸੀਂ ਬੱਚਿਆਂ ਨੂੰ ਸਕੂਲ ਉੱਪੜਦੇ ਕਰਦੇ ਹਾਂ। ਵਾਹਿਗੁਰੂ ਸਭ 'ਤੇ ਭਲੀ ਕਰੇ ਪਰਮਾਤਮਾ। ਇੰਨਾ ਕਿੱਦਾਂ ਪੁੱਤਾਂ ਵਾਂਗੂ ਫਸਲਾਂ ਪਾਲਦੇ ਆ ਅਤੇ ਇੰਨੇ ਇੰਨੇ ਖਰਚੇ ਹੋ ਜਾਂਦੇ ਆ ਅਤੇ ਮੁੜ ਕੇ ਆਹ ਇੱਦਾਂ ਜਿਹੜਾ ਨੁਕਸਾਨ ਹੋ ਜਾਂਦਾ ਉਹ ਘਾਟਾ ਨਹੀਂ ਕਦੇ ਵੀ ਪੂਰਾ ਹੁੰਦਾ ਜੀ। ਆਏ ਸਾਲ ਆਹੀ ਕੰਮ, ਆਏ ਸਾਲ ਆਹੀ ਕੰਮ। ਬੰਦਾ ਇੱਦਾਂ ਇੱਦਾਂ ਦੀ ਮਾਰ ਨਾਲ ਜਿਹੜਾ ਦੱਬ ਜਾਂਦਾ ਹੈ ਅਤੇ ਉਹ ਮੁੜ ਕੇ ਉਹੋ ਜਿਹਾ ਬੰਦੇ ਦਾ ਰਹਿ ਹੀ ਨਹੀਂ ਜਾਂਦਾ, ਫਸਲਬਾੜੀ ਦਾ ਰੋਹਬ ਹੀ ਨਹੀਂ ਰਹਿ ਜਾਂਦਾ। ਜੇ ਮੰਨ ਲਓ ਪਾਣੀ ਉੱਤਰ ਵੀ ਜਾਊਗਾ ਫਿਰ ਵੀ ਉਹ ਫਸਲ ਸਹੀ ਤਾਂ ਨਹੀਂ ਰਹਿਣੀ ਹੈਗੀ।
ਲਓ ਜੀ, ਇੱਥੇ ਆਪਾਂ ਰੋਟੀ ਪਕਾਉਣ ਬਣਾਉਣ ਲੱਗ ਗਏ ਸੀਗੇ। ਕੁੜੀ ਸੀਗੀ ਮੇਰੇ ਨਾਲ ਹੈਲਪ ਕਰਾਉਂਦੀ, ਵੀਡੀਓ ਬਣਾਉਂਦੀ ਸੀ। ਇੱਥੇ ਆਪਾਂ ਤੇਜ਼ ਕੀਤੀ ਸੀ ਵੀਡੀਓ, ਜ਼ਿਆਦਾ ਲੰਬੀ ਹੋ ਜਾਂਦੀ ਫਿਰ। ਕੰਮ ਇੱਕ ਦੋ ਹੀ ਕੀਤੇ ਹੁੰਦੇ ਤੇ ਵੀਡੀਓ ਬਣ ਜਾਂਦੀ ਹੈ ਜੀ ਸਤਾਈ ਅਠਾਈ ਮਿੰਟ ਦੀ। ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਸਪੀਡ ਥੋੜ੍ਹੀ ਜਿਹੀ ਕੀ ਜ਼ਿਆਦਾ ਵਧਾ ਲਈ ਸੀਗੀ। ਚਲੋ ਛੇਤੀ ਛੇਤੀ ਕੰਮ ਕੀਤੇ ਦਿਖਾ ਦਈਏ ਤੇ ਆਪਣੀਆਂ ਰੋਟੀਆਂ ਬਣ ਗਈਆਂ ਤੇ ਇੱਧਰ ਸਬਜ਼ੀ ਵੀ ਬਣਿਆ ਵਰਗੀ ਸੀਗੀ। ਥੋੜ੍ਹਾ ਜਿਹਾ ਸੇਕ ਲਵਾਵਾਂਗੇ ਹੋਰ ਸਬਜ਼ੀ ਨੂੰ। ਤੇ ਆਪਣੇ ਜੀ ਇੱਦਾਂ ਦੀ ਰਸਮੀ ਜਿਹੀ ਸਬਜ਼ੀ ਖਾਂਦੇ ਆ।
ਏਕ।
ਲਓ ਜੀ, ਇੱਥੇ ਬਾਬਾ ਜੀ ਦੀ ਬਾਣੀ ਸੁਣੋ।
ਨਾਨਕ ਮਨੈ ਮਾਹੀ ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ।
ਇਹ ਮੋਰ ਬੈਠੇ ਆ ਜੀ।
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ, ਜਿਸ ਸਿਮਰਤ ਸੁਖ ਹੋਏ, ਸਗਲੇ ਦੁਖ ਜਾਹੇ।
ਚਲੋ ਠੀਕ ਹੈ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।